ਫਤਿਹ ਸਿੰਘ ਕਲੋਨੀ ਵਿੱਚ ਮੰਦੇ ਹਾਲਾਤ, ਗੰਦਗੀ ਦੇ ਲੱਗੇ ਢੇਰ, ਜਾਮ ਸੀਵਰੇਜ ਅਤੇ ਟੁੱਟੀਆਂ ਸੜਕਾਂ ਕਾਰਨ ਲੋਕ ਪਰੇਸ਼ਾਨ, ਮੁਸ਼ਕਲਾਂ ਦੇ ਢੇਰ ਤੇ ਬੈਠੀ ਜਨਤਾ। ਅੰਮ੍ਰਿਤਸਰ ਦੀ ਫਤਿਹ ਸਿੰਘ ਕਲੋਨੀ ਦੇ ਵਾਸੀਆਂ ਦੀ ਸੁਣਨ ਵਾਲਾ ਕੋਈ ਨਹੀਂ। ਫਤਿਹ ਸਿੰਘ ਕਲੋਨੀ 'ਚ ਜੀਵਨ ਹੋਇਆ ਔਖਾ, ਪ੍ਰਸ਼ਾਸਨ ਚੁੱਪ। ਅੰਮ੍ਰਿਤਸਰ ਦੇ ਭਗਤਾਂ ਵਾਲਾ ਨਜ਼ਦੀਕ ਸਥਿਤ ਫਤਿਹ ਸਿੰਘ ਕਲੋਨੀ ਦੇ ਵਾਸੀਆਂ ਦੀ ਜ਼ਿੰਦਗੀ ਅੱਜ ਬਹੁਤ ਹੀ ਦੁਖਦਾਈ ਬਣ ਚੁੱਕੀ ਹੈ। ਟੁੱਟੀਆਂ ਸੜਕਾਂ, ਗੰਦਗੀ ਦੇ ਲੱਗੇ ਢੇਰ, ਸੀਵਰੇਜ ਹੋਇਆ ਜਾਮ, ਨਾ ਤਾਂ ਐਮਐਲਏ ਪਹੁੰਚਿਆ, ਮੱਛਰਾਂ ਦੀ ਭਰਮਾਰ, ਬਿਮਾਰੀਆਂ ਅਤੇ ਹਾਦਸਿਆਂ ਦਾ ਕਾਰਨ ਵੀ ਬਣ ਰਿਹਾ ਇਹ ਗੰਦਾ ਪਾਣੀ। ਆਓ ਗੱਲਬਾਤ ਕਰਦੇ ਹਾਂ ਇਲਾਕਾ ਵਾਸੀਆਂ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ ਪੱਤਰਕਾਰ ਸਵੈਮਾਨ ਦੀ ਵਿਸ਼ੇਸ਼ ਰਿਪੋਰਟ।
ਇਹਨੂੰ ਵੇਖ ਕੇ ਚਲੇ ਜਾਂਦੇ ਆ। ਕੋਈ ਨਹੀਂ ਆਂਦਾ ਅਸੀਂ ਖਲੋ ਜਗੇ ਜਾਂ ਅਸੀਂ ਕੰਮ ਕਰ ਲਈਏ।
ਕੰਮ ਨਹੀਂ ਨਾ ਕੋਈ ਵੀ ਕਰਦਾ ਇੱਥੇ। ਉੱਥੇ ਲੋਕਾਂ ਦੇ ਸਾਈਕਲ ਲਾ ਲਓ।
ਕੋਈ ਪ੍ਰਧਾਨ, ਕੋਈ ਇੱਥੋਂ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ। ਸਾਰੇ ਵੋਟ ਇੱਥੇ ਆਉਂਦੇ ਆ, ਹੱਥ ਜੋੜ ਕੇ ਚਲੇ ਜਾਂਦੇ, ਸਾਡਾ ਇੱਥੇ ਕੋਈ ਵਾਲੀ ਵਾਰਸ ਨਹੀਂ ਨਾ ਕੋਈ ਕੌਂਸਲਰ ਸਾਹਮਣੇ ਆਉਣਾ ਇੱਥੇ।
ਇਹਨਾਂ ਜੋਗੇ ਬਸ ਵੋਟਾਂ ਜਦੋਂ ਲੈਣੀਆਂ ਉਦੋਂ ਹੀ ਆਉਣਾ ਵਾ।
ਸਾਡਾ ਆਇਆ ਸੀਵਰਾਂ ਦਾ ਕੋਈ ਸਾਡਾ ਇੱਥੇ ਹਾਲ ਥੋੜਾ ਹੈਗਾ, ਕੋਈ ਹਾਲ ਨਹੀਂ ਹੈਗਾ ਸਾਡਾ ਇੱਥੇ। ਇੰਨੇ ਇੰਨੀ ਪ੍ਰਦੂਸ਼ਣ ਦੇ ਵਿੱਚ ਰਹਿਣ ਦਾ ਕੀ ਫਾਇਦਾ ਸਾਡਾ ਇੱਥੇ? ਅਸੀਂ ਤਾਂ ਵੋਟਾਂ ਇਸ ਕਰਕੇ ਪਾਉਣੇ ਵੀ ਅਸੀਂ ਕੁੱਖ ਨਹੀਂ ਮੰਗਦੇ, ਸਾਡੀ ਸੁਣੀ ਜਾਵੇ। ਸਾਡੀ ਸੁਣੀ ਨਹੀਂ ਜਾਂਦੀ, ਸੁਣਾਈ ਨਹੀਂ ਹੁੰਦੀ ਕੋਈ। ਨਿੱਕੇ ਨਿੱਕੇ ਬੱਚੇ ਇੱਥੇ ਮੀਂਹ ਪੈਂਦੇ ਆ ਤੇ ਪਾਣੀ ਦਾ ਕੋਈ ਹਾਲ ਕੋਈ ਤੇ ਹੋਵੇ।
ਪੈਂਦੇ ਨਹੀਂ ਪਤਾ ਲੱਗਦਾ, ਬੰਦਾ ਡਿੱਗ ਪੈਂਦਾ, ਠੀਕ ਆ, ਕੌਣ ਬੰਦਾ
ਆ ਜਾ, ਆ ਜਾ, ਆ ਜਾ, ਤੇਰੀ ਵੀ
ਪਬਲਿਕ ਉਦੋਂ ਹੀ ਦੇਖਦੀ ਆ ਜਦੋਂ ਭਰਾ।
ਨਾ ਆ ਸਹੀ ਨਹੀਂ ਨਹੀਂ ਕੀ ਗੱਲ, ਇੱਥੇ ਡਿੱਗਦੇ ਇਹੋ ਡਿੱਗਦੇ, ਮੈਂ ਡਿੱਗਦੀ ਆਂ। ਇੱਥੇ ਡਿੱਗਦੇ ਤੇ ਇਹੋ ਭੈਣ ਭਰਾ ਡਿੱਗਦੇ ਆ। ਮੈਂ ਤਾਂ ਉਹਨਾਂ ਬਦਲੇ ਬਾਅਦ ਚੁੱਕਾ ਦਿੰਦਾ ਵੀ ਇੱਥੇ ਨਾ ਕੋਈ ਸੌਰੇ ਜਾ
ਸਾਡੀ ਤਾਂ ਕਦੀ ਸੁੱਤੀ ਆ, ਜਿਸ ਤਰ੍ਹਾਂ ਮਰਜ਼ੀ ਬਹਿ ਸਕਦੇ ਆ।
ਐ ਇੱਥੇ ਨਾ ਸੌਰਿਆ ਜਾਵੇ।
ਪਾਣੀ ਦੀ ਗੱਲ ਨਹੀਂ, ਵੇਖੋ ਆਪਾਂ ਤਾਂ ਰੌਲਾ ਪਾਈਏ ਕਿ ਜਾਂ ਸਾਡੇ ਕੰਨਾਂ 'ਚ ਰੁਕੇ। ਗੱਡੀ ਨਹੀਂ ਲੱਗਦੀ ਇੱਥੇ, ਗੱਡੀ ਨਹੀਂ ਲੱਗਦੀ, ਗੱਡੀ ਲੱਗਦੀ ਇੱਥੇ।
ਗੱਡੀ ਰੁਕੀ ਲੱਗੀ ਨਹੀਂ ਲੱਗਦੀ ਆ, ਮੇਰੀ ਗੱਲ ਸੁਣ।
ਵੇਖੋ, ਗੱਡੀ ਲੱਗਦੀ ਹੈ। ਅਸੀਂ ਫਿਰ ਅੱਗੋਂ ਅੱਗੋਂ ਬਲੋਕ ਹੈ, ਸਾਡੇ ਕੱਲਿਆਂ ਦੇ ਬਲੋਕ ਨਹੀਂ ਆ। ਜਾਂ ਅਸੀਂ ਬਲੋਕ ਹੈਗੇ ਫਿਰ ਤੁਸੀਂ ਆਖੋ ਜੇ ਸਾਡਾ ਕੰਮ ਨਹੀਂ ਹੋਇਆ ਤਾਂ ਆਖੋ। ਅੱਜ ਹੁਣ ਥੋੜੀ ਦੇਰ ਹੋ ਗਏ ਸੀਵਰ ਬਲੋਕ ਹੋ ਗਏ ਤਾਂ ਆਪਾਂ ਮੁੱਦਾ ਚੁੱਕਣਾ ਸ਼ੁਰੂ ਕਰ ਦਈਏ, ਨਹੀਂ ਚੰਗਾ ਲੱਗਦਾ।
ਉਹ ਉਹਨਾਂ ਦੀ ਜ਼ਿੰਮੇਵਾਰੀ ਹੈ, ਆਪਾਂ ਤਾਂ ਕਰਾਂਗੇ ਨਾ।
ਇਹ ਮੁੱਦਾ ਨਹੀਂ ਹੈਗਾ।
ਨਾ ਸੀਵਰੇਜ ਨਾ ਹੀ
ਜੇ ਇੱਕ ਮਿੰਟ, ਜੇ
ਇਹ
ਸੜਕ ਵੀ ਨਹੀਂ ਬਣਾਉਂਦੇ,
ਗੱਡੀ,
ਕੰਮ ਨਹੀਂ
ਕੱਚੀ ਸੜਕ ਬੰਦ।
ਮੇਰੀ ਗੱਲ ਸੁਣੋ, ਜੇ ਗੱਡੀ ਨਹੀਂ ਲੱਗਦੀ ਫਿਰ ਤੁਸੀਂ ਮੈਨੂੰ ਆਖੋ ਜੇ ਗੱਡੀ ਨਹੀਂ ਲੱਗਦੀ।
ਤੇਰਾ ਕਿਸੇ ਨੇ ਫੋਨ ਆਉਣਾ। ਨਹੀਂ ਲੱਗਦੀ,
ਨਹੀਂ ਲੱਗਦੀ ਜਦੋਂ ਸਾਡੇ ਕੌਂਸਲਰ ਨੇ ਕਹਿ ਤਾ ਵੀ ਗੱਡੀ ਕੱਲ ਆਉਣੀ ਆ, ਕੱਲ ਨਾ ਆਏਗੀ ਫਿਰ ਤੁਸੀਂ ਮੇਰਾ ਬੂਹਾ ਘੇਰੋ, ਮੇਰਾ ਬੂਹਾ ਫੇਰ ਘੇਰੋ ਨਾ ਤੁਸੀਂ। ਬਾਕੀ ਦੇਖੋ, ਵੋਟਾਂ ਦੀ ਧਮਕੀ ਨਾ ਲਾਇਆ ਕਰੋ।
ਇੱਕ ਮਿੰਟ,
ਵੋਟ ਦੇਖੋ, ਵੋਟਾਂ ਮੈਂ ਕਿਹੜੀ ਗੱਲ ਦੀ ਵੇਖੋ, ਅਸੀਂ ਕਰਕੇ ਤੁਹਾਡੇ ਘਰ ਕਦੀ ਆਈ ਨਹੀਂ।
ਇੱਕ ਮਿੰਟ, ਮੇਰੀ ਗੱਲ ਸੁਣ, ਚੁੱਪ ਕਰ, ਇੱਕ ਮਿੰਟ, ਚੁੱਪ ਕਰ, ਹਾਂ,
ਜੇ ਮੈਂ ਕਦੀ ਵੋਟਾਂ ਲੈਣ ਤੁਹਾਡੇ ਘਰ ਆਈ ਤੇ ਫਿਰ ਮੈਨੂੰ ਆਖੋ।
ਕਿਉਂ ਨਹੀਂ ਆਈ?
ਨਹੀਂ, ਬ੍ਰੇਕ ਦਾ ਮਤਲਬ ਨਹੀਂ ਗਾ, ਇਹਦਾ ਮਤਲਬ ਇਹ ਨਹੀਂ ਗਾ।
ਬਸ ਪਤਾ ਇਹ ਹੈਗਾ ਵੀ ਜਦੋਂ ਕਿਸੇ ਨੂੰ ਗੱਲ ਆਵੇ।
ਦੇਖੋ, ਆਪਾਂ ਤਾਂ ਆਪਾਂ ਤਾਂ ਰੌਲਾ ਪਾਈਏ ਕਿ ਸਾਡੇ ਕੰਮ ਨਹੀਂ ਹੁੰਦੇ।
ਚੁੱਪ ਕਰ।
ਨਾ ਹੀ ਇਹ ਸੜਕ ਖੋਲਦੀ, ਕਿੰਨਾ ਪਾਣੀ, ਮੱਛਰ ਕਿੰਨਾ ਵਾ, ਸੜਕ ਸਾਰੀ
ਸੜਕ ਨਹੀਂ
ਕੱਲ
ਟੁੱਟੀ, ਨਾ ਇਹ ਸੜਕ
ਖੁੱਲਦੀ,
ਵੇਖਿਆ ਇੱਥੇ ਤੂੰ?
ਬਣਦੀ ਆ।
ਮੈਂ ਕਹਿੰਦੀ ਆ ਸਾਡੇ
ਇੱਕ ਮਿੰਟ, ਇੱਕ ਮਿੰਟ, ਮੇਰੇ ਗੱਲ ਸੁਣ, ਮੇਰੀ ਗੱਲ ਸੁਣ।
ਉਹ ਪਰਲੇ ਪਾਸੇ ਸਾਰੀ ਸੜਕ ਸਾਫ਼ ਆ, ਬਣਦੀ ਆ, ਟੋਟੇ ਬਣਾਉਂਦੇ ਆ, ਇਧਰਲੇ ਪਾਸੇ ਜੱਗਾ ਥੋੜਾ ਹੈ।
ਕੱਲ ਤੂੰ ਇੱਥੇ ਵੇਖਿਆ ਹੀ ਇੱਕ ਬੱਚਾ ਇੱਥੇ ਬੈਟਰੀ ਆਟੋ ਨਾਲ ਡਿੱਗ ਪਏ, ਵਿੱਚੋਂ ਬੱਚੇ ਨਿਕਲ ਕੇ ਡਿੱਗ ਪਏ ਬਾਹਰ ਨਿੱਕੇ ਨਿੱਕੇ। ਕੌਣ ਜ਼ਿੰਮੇਵਾਰ ਹੈਗਾ ਇੱਥੇ? ਉਹ ਮਾਂ ਤੇ ਪੁੱਤ ਨਹੀਂ ਹੈਗੇ?
ਮੇਰੀ ਗੱਲ ਸੁਣੋ, ਮੈਂ ਇਹ ਨਹੀਂ ਕਹਿੰਦੀ ਨਹੀਂ ਹੈਗੇ, ਮੈਂ ਇਹ ਨਹੀਂ ਕਹਿੰਦੀ ਨਹੀਂ ਹੈਗੇ।
ਆਪਾਂ ਇੱਥੇ ਆਪਾਂ ਆਪੇ ਰੋਣੇ ਨਾ, ਉਹ ਵੀ ਹੈਗੇ ਆ।
ਦੀਦੀ ਵੇਖੋ, ਇਹ ਨਹੀਂ ਆ, ਜਦੋਂ ਜਦੋਂ ਆਪਣਾ ਨਹੀਂ ਹੁੰਦਾ ਉਦੋਂ ਤੁਸੀਂ ਜਿਹੜੇ ਆ ਕੇ ਮੇਰਾ ਬੂਹਾ ਨਹੀਂ ਖੜਕਾਇਆ।
ਇਹਦਾ ਮਤਲਬ ਇਹ ਨਹੀਂ ਹੈਗਾ ਆ ਤੁਸੀਂ ਕਹਿੰਦੇ ਵੀ ਪਿੱਛੇ ਹੋ ਜਾਓ। ਵੇਖੋ, ਪਿੱਛੇ ਦੀ ਗੱਲ ਨਹੀਂ ਹੈਗੀ ਆ। ਹੁਣ ਨਾ ਕਦੇ ਲੱਗ ਜਾਓ, ਫਿਰ ਤੁਸੀਂ ਮੈਨੂੰ ਆਖੋ ਗੱਡੀ ਉੱਥੋਂ ਲੱਗ ਗਈ ਆ, ਇੱਥੇ ਲੱਗੀ ਨਹੀਂ ਲੱਗੀ ਤਾਂ ਹੁਣ ਵਿੱਚ ਦੋਵੇਂ ਦੁਕਾਨਾਂ ਵਿੱਚ ਲਿਫਾਫੇ ਵਿੱਚ ਸਾਨੂੰ ਲੋਕ ਦਾ
ਜਦੋਂ ਸਾਡੇ ਵਿੱਚ ਟੈਂਪੂ ਨਿਕਲਦਾ, ਸਾਨੂੰ ਉੱਧਰ ਕੋਈ ਆ ਕੇ ਆਖੇ ਤੁਹਾਡੇ ਲਫਾਫੇ ਨਿਕਲਣੇ ਕਿ ਟੈਂਪੂ ਨਿਕਲਦੇ
ਬਾਕੀ ਇਹ ਨਹੀਂ ਆਪਾਂ ਕਹਿ ਸਕਦੇ, ਆਪਾਂ ਦੀਦੀ ਇਹ ਨਹੀਂ ਕਹਿ ਸਕਦੇ ਕੀ ਗੱਲ ਹੈ, ਨਹੀਂ ਕੰਮ ਹੁੰਦੇ ਰਹੇ ਆ। ਜੇ ਨਹੀਂ ਹੁੰਦੇ ਰਹੇ ਫਿਰ ਤੁਸੀਂ ਆਖੋ।
ਅਨੇ ਤੁਹਾਡੇ ਕੁਛ ਨਹੀਂ ਕਰਦਾ।
ਕੂੜੇ ਦੀ ਗੱਲ ਨਹੀਂ। ਵੇਖੋ, ਜੇ ਨਹੀਂ ਕੰਮ ਹੁੰਦੇ ਫਿਰ ਕਹੋ। ਗੱਡੀ ਇੱਥੇ ਲੱਗੀ ਹੁੰਦੀ ਆ, ਗੱਡੀ ਇੱਥੇ ਲੱਗੀ ਹੁੰਦੀ ਆ।
ਨਹੀਂ ਹੁੰਦੇ, ਨਹੀਂ ਹੁੰਦੇ, ਨਹੀਂ ਹੁੰਦੇ, ਅਗਲੇ ਆਖਣਗੇ ਕੋਈ ਨਹੀਂ ਹੁੰਦੇ। ਪਰਸੋਂ ਬੈਟਰੀ ਆਟੋ ਪਲਟਿਆ, ਕੱਲ ਵੀ ਬੈਟਰੀ ਆਟੋ ਪਲਟਿਆ ਤੇ ਦੋ ਦਿਨ ਬੈਟਰੀ ਆਟੋ ਉੱਥੇ ਪਲਟਦੇ ਰਹੇ ਆ, ਨਿੱਕੇ ਨਿੱਕੇ ਬੱਚੇ ਰਹੇ ਵਿੱਚ।
ਤਾਂ ਨਹੀਂ ਪਤਾ ਹੁਣ ਆਪਾਂ ਦੂਜੇ ਨੂੰ ਫੋਟੋ ਵੇਖੀ ਆ ਨਾ, ਹੁਣ ਸਾਨੂੰ ਪਤਾ ਆ ਉਹ ਦੂਜੇ ਬੰਦੇ
ਨਹੀਂ, ਰਿਸੀਵਰ ਮੰਨਦੇ ਖੁੱਲ ਜਾਂਦੇ ਆ।
ਆਪਾਂ ਨੂੰ ਤਾਂ ਆਪ ਨੂੰ ਮੰਗ ਕਰਦੇ ਆ ਵੀ ਸੜਕ ਦੀ ਸੁਣਾਈ ਹੋਵੇ,
ਨਹੀਂ, ਰਿਸੀਵਰ ਮੰਨਦੇ ਚਲੋ ਖੁੱਲ ਜਾਂਦੇ ਆ, ਜਿਹੜੀ ਸਾਰੀ ਸੜਕ ਟੁੱਟੀ, ਪਾਣੀ ਖਲੋਤਾ, ਇੰਨਾ ਇੰਨਾ ਮੱਛਰ।
ਸੜਕ ਦੀ ਵੀ ਸੁਣਾਈ ਹੋਵੇ।
ਤੇ ਸੜਕ ਜਦੋਂ ਕਾਂਗਰਸ ਆ ਜੂਗੀ, ਸੜਕ ਵੀ ਬਣ ਜਾਏਗੀ, ਉਹ ਵੀ ਬਣ ਜਾਏਗੀ।
ਕੋਈ ਸੜਕ ਦੀ ਸੁਣਾਈ ਨਹੀਂ ਹੁੰਦੀ, ਕੋਈ ਸੜਕ ਦੀ ਸਾਡੀ ਸਾਡੀ ਇੱਥੇ ਕੋਈ ਸੁਣਾਈ ਨਹੀਂ ਹੁੰਦੀ।
ਜਦੋਂ ਕਾਂ- ਜਦੋਂ ਕਾਂਗਰਸ ਨਹੀਂ ਹੈਗੀ ਇਸ ਟਾਈਮ ਤੇ ਫਿਰ ਉੱਥੇ ਕੀ ਕਰੀਏ? ਉੱਥੇ ਆਪਾਂ ਕੀ ਕਰ ਸਕਦੇ? ਕਰ ਸਕਦੇ ਉੱਥੇ?
ਸਾਡੀ ਸੜਕ ਦਾ ਕੋਈ ਹਾਲ ਨਹੀਂ ਹੈਗਾ। ਅਸੀਂ ਕੋਈ ਪ੍ਰੋਗਰਾਮ ਕਰਨਾ ਹੁੰਦਾ ਨਾ, ਪਹਿਲਾਂ ਇਹਦੀ ਸੜਕ ਤੋਂ ਮਾਰ ਖਾਂਦੇ ਹਾਂ। ਇੱਕ ਮਿਸਾਲ ਸਾਡੀ ਮੰਮੀ ਪੂਰੀ ਹੋਈ ਨਾ, ਅਸੀਂ ਤਾਂ ਪਹਿਲਾਂ ਇਹੋ ਵੇਖਿਆ ਸੀ ਸਾਡੀ ਸੜਕ ਦਾ ਕੀ ਹਾਲ ਹੈ। ਮੇਰਾ ਨਾਮ ਬਲਵਿੰਦਰ ਕੌਰ ਹੈ।
ਆਹ ਕਿਹੜਾ ਇਲਾਕਾ ਹੈ ਇਹ?
ਇਹ ਫਤਿਹ ਸਿੰਘ ਕਰਨੌਲੀ ਹੈ, ਸਹਿ ਫਤਿਹ ਸਿੰਘ ਕਰਨੌਲੀ।
ਕੀ ਗੱਲਬਾਤ ਕੀ ਹੈ, ਤੁਸੀਂ ਸਾਰੇ ਇਕੱਠੇ ਹੋਏ ਹੋ?
ਗੱਲਬਾਤ ਇਹ ਹੋਈ ਆ ਵੀ ਅਸੀਂ ਸੀਵਰਾਂ ਲੈ ਕੇ ਤੇ ਸੜਕ ਨੂੰ ਲੈ ਕੇ ਇਕੱਠੇ ਹੋਏ ਆ ਸਾਰੇ ਭੈਣ ਭਰਾ, ਕਿ ਸਾਨੂੰ ਬੜੀ ਮੁਸ਼ਕਲ ਆਉਂਦੀ ਹੈ ਜਦੋਂ ਸੀਵਰ ਬੰਦ ਹੋ ਜਾਂਦੇ ਆ ਤੇ ਜਾਂ ਸੜਕ ਟੁੱਟੀ ਪਈ ਆ, ਕੋਈ ਵਾਲਾ ਵਾਰ ਨਹੀਂ ਇਹਦਾ ਬੰਦ ਆ। ਹੁਣ ਪਾਣੀ ਆ, ਵੇਖੋ ਮੱਛਰ ਆ, ਗੱਡੀਆਂ ਪਲਟਦੀਆਂ, ਕੋਈ ਇੱਥੋਂ ਦਾ ਜ਼ਿੰਮੇਵਾਰ ਨਹੀਂ ਤੇ ਅਸੀਂ ਆ ਖਾ ਕੇ ਹਾਰ ਹੋ ਗਏ ਆ, ਕੋਈ ਇੱਥੋਂ ਦੀ ਸੁਣਾਈ ਨਹੀਂ ਹੋਣ ਡਈ ਸਾਡੇ ਕੋਲ।
ਜਦੋਂ ਵੀ ਕੋਈ ਇੱਥੋਂ ਲੰਘਦਾ ਤਾਂ ਲੋਕਾਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ।
ਬੜੀ ਮੁਸ਼ਕਲ ਆਉਂਦੀ ਆ। ਆਟੋ ਪਲਟਦੇ ਵਿੱਚ ਨਿੱਕੇ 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 ਬੱਚੇ ਹੁੰਦੇ ਆ, ਉਹ ਬੱਚਿਆਂ ਨੂੰ ਕੋਈ ਜਾਨੀ ਦੁ- ਨੁਕਸਾਨ ਹੋ ਜਾਏ, ਕੌਣ ਜ਼ਿੰਮੇਵਾਰ ਆ? ਕੋਈ ਹੈਗਾ?
ਕਿੰਨਾ ਸਮਾਂ ਹੋ ਗਿਆ ਸੜਕ ਪੱਟੀ ਨੂੰ?
ਕਾਫੀ ਸਮਾਂ ਹੋ ਗਿਆ, ਅਸੀਂ ਤੇ ਜੋ- ਕਾਫੀ ਸਮਾਂ ਹੋ ਗਿਆ, ਤੇ ਛੇ ਸਾਲ ਤੋਂ ਵੀ ਜ਼ਿਆਦਾ ਕੀਤਾ ਇਹੋ ਕੁਝ ਵੇਖਣ ਦਾ।
ਕੀ ਲੱਗਦਾ ਕਿ ਪਾਈਪ ਪਾਉਣ ਲਈ ਸੜਕ ਪੁੱਟੀ ਗਈ, ਮੁੜ ਕੇ ਕੰਪਨੀ ਵੱਲੋਂ ਕੋਈ ਮੁਰੰਮਤ?
ਨਹੀਂ, ਕੋਈ ਨਹੀਂ ਆਇਆ। ਨਾ ਤੇ ਕੋਈ ਪਾਣੀ ਦੀ ਅਜੇ ਪਾਈਪਾਂ ਪਾਈਆਂ, ਨਾ ਤੇ ਕੋਈ ਉਹ ਬਣਿਆ ਏ, ਨਾ ਮੁੜ ਕੇ ਕੋਈ ਸੜਕ ਦਾ ਵਾਲੀਆਰ ਆਇਆ ਵੀ ਜੇ ਅਸੀਂ ਪਾਈਪਾਂ ਪਾਈਆਂ ਤੇ ਅਸੀਂ ਸੜਕ ਵੀ ਬਣਾ ਦਈਏ।
ਤੇ ਜਿਵੇਂ ਹੁਣ ਬਰਸਾਤਾਂ ਆਈਆਂ ਤਾਂ ਪਾਣੀ ਉਦੋਂ ਤੋਂ ਖੜਾ ਹੈ।
ਪਾਣੀ ਉਦੋਂ ਦਾ ਖੜਾ, ਸਾਡੇ ਭਾਅ ਦੀ ਬਰਸਾਤ ਖਤਮ ਹੋਈ ਨਹੀਂ, ਸਾਡੇ ਭਾਅ ਦੀ ਬਰਸਾਤ ਸ਼ੁਰੂ ਸ਼ੁਰੂ।
ਠੀਕ ਹੈ। ਇੱਕ ਪਾਸੇ ਇੱਕ ਪਾਸੇ ਤਾਂ ਪ੍ਰਸ਼ਾਸਨ ਕਹਿੰਦਾ ਕਿ ਪਾਣੀ ਇਕੱਠਾ ਨਾ ਹੋਣ ਤੋਂ ਬਿਮਾਰੀਆਂ ਤੋਂ ਬਚੋ, ਮੱਛਰ ਨਾ ਪੈਦਾ ਹੋਣ, ਪਰ ਇੱਥੇ ਤਾਂ ਮੱਛਰ ਲੱਗ ਰਿਹਾ।
ਮੱਛਰ ਛੱਡ ਕੇ ਇੱਥੇ ਲ- ਬੁਖਾਰ ਚ ਹੋਣ ਡਿਆ ਲੋਕਾਂ ਨੂੰ, ਕਾਫੀ ਕਾਫੀ ਮੁ- ਮੁਸ਼ਕਲ ਆਉਂਦੀ ਹੈ।
ਹੂੰ ਰਿਸ਼ਤੇਦਾਰ ਵੀ ਉਹਨਾਂ ਕੋਲ ਕਰਾਉਂਦੇ ਨੇ।
ਹਾਂਜੀ, ਆਉਂਦੇ ਆ। ਉਹ ਤੇ ਗੱਡੀਆਂ ਲੈ ਕੇ ਲੋਕਾਂ ਧੋਤੀਆਂ ਬੜੀਆਂ ਹੁੰਦੀਆਂ, ਉਹਦੇ ਤੇ ਗੱਡੀਆਂ ਲੈ ਕੇ ਜਾਈਏ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਕਰਦੇ ਆ ਵੀ ਸਾਡੀ ਇੱਥੋਂ ਦੀ ਸੁਣਾਈ ਹੋਵੇ, ਸਾਡੀ ਸੜਕ ਵੀ ਬਣੇ ਤੇ ਸਾਡੀ ਸੀਵਰਾਂ ਦੀ ਵੀ ਸ- ਸੁਣਾਈ ਹੋਵੇ।
ਮੇਰਾ ਨਾਮ ਗੋਪਾ।
ਹਾਂ, ਇਹ ਲੱਗ ਤੁਸੀਂ ਇਕੱਠੇ ਹੋਏ ਹੋ ਸਾਰੇ ਇੱਥੇ, ਜਿਵੇਂ ਕਿ ਪਾਣੀ ਖੜਾ ਹੋਇਆ ਔਰ ਸੜਕ ਕਾਫੀ ਸਮੇਂ ਟੁੱਟੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਆਈ ਪਾਣੀ ਤੋਂ ਪਰੇਸ਼ਾਨ ਹੈ, ਸੜਕਾਂ ਤੋਂ ਵੀ ਪਰੇਸ਼ਾਨ ਆ। ਕਾਂਗਰਸ ਉੱਪਰ ਹੈ ਉਹਦੀ ਕੀ ਕਹਿੰਦੇ ਆ, ਸੌਰੀ, ਭਗਵੰਤ ਮਾਨ ਦੀ ਆ। ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ, ਆਣ ਕੇ ਇੱਥੇ ਗੇੜਾ ਮਾਰਨ, ਦੇਖ ਕੇ ਜਾਣ ਕੀ ਜਨਤਾ ਨੂੰ ਪਰੇਸ਼ਾਨੀ ਆ। ਇਹਨਾਂ ਨੇ ਜੋ ਇੱਥੋਂ ਵੋਟਾਂ ਲਈਆਂ, ਉਸ ਤੋਂ ਬਾਅਦ ਦੁਬਾਰਾ ਵੜੇ ਨਹੀਂ ਆ।
ਪਿਛਲੀ ਸਰਕਾਰ ਕਹਿੰਦੀ ਅਸੀਂ ਡਿਵੈਲਪਮੈਂਟ ਕੀਤੀ, ਮੌਜੂਦਾ ਸਰਕਾਰ ਕਹਿੰਦੀ ਅਸੀਂ ਡਿਵੈਲਪਮੈਂਟ ਕੀਤੀ, ਤਾਂ ਡਿਵੈਲਪਮੈਂਟ ਕਿੱਥੇ ਹੈ?
ਕਾਂਗਰਸ ਦੇ ਰਾਜ ਵਿੱਚ ਕੋਈ ਗੰਦ ਨਹੀਂ ਸੀਗਾ, ਨਾ ਕਦੀ ਪਿਆ ਸੀ। ਟੈਂਕੀ ਵੀ ਬਣੀ ਬਣਾਤੀ ਸੀ, ਬਹੁਤ ਬਹੁਤ ਵਧੀਆ ਪਾਰਕ ਬਣੀ, ਸਾਰਾ ਕੁਝ ਤੇ ਵੇਖ ਲਿਆ, ਉਹ ਨਹੀਂ ਵੇਖਣ ਦਿਆ, ਸਭ ਨੂੰ ਪਤਾ ਆ।
ਸੋ ਮੌਜੂਦਾ ਜਿਹੜੇ ਪ੍ਰਸ਼ਾਸਨ, ਨਗਰ ਨਿਗਮ, ਉਹਨਾਂ ਦੇ ਵੱਲੋਂ ਇੱਥੇ ਜਿਹੜਾ ਕਿ ਇੱਥੋਂ ਦੇ ਇੰਚਾਰਜ ਨੇ, ਉਹਨਾਂ ਵੱਲੋਂ ਦੱਸੀ ਤੁਸੀਂ ਆਪਣੀ ਮੁਸ਼ਕਲਾਂ ਦੱਸੀਆਂ ਇਲਾਕਾ ਨਿਵਾਸੀ ਨੂੰ, ਉਹਨਾਂ ਨੂੰ ਜਾ ਕੇ ਵੀ ਇੱਥੇ ਆਹ ਗੰਦ ਪਿਆ ਹੋਇਆ, ਸੀਵਰੇਜ ਬੰਦ ਨੇ, ਸੜਕਾਂ ਬ- ਬੰਦ ਨੇ?
ਐਮਐਲਏ ਨੇ ਕਦੀ ਇੱਧਰ ਗੇੜਾ ਮਾਰਿਆ ਹੀ ਨਹੀਂ ਆ, ਮਾੜੇ ਆਇਆ ਹੀ ਨਹੀਂ ਕਦੀ, ਆਪਾਂ ਦੇਖਿਆ ਹੀ ਨਹੀਂਗਾ, ਆਪਾਂ ਦੇਖਿਆ ਹੀ ਨਹੀਂ ਆ।
ਸੋ ਇਲਾਕਾ ਨਿਵਾਸੀ ਦੀਆਂ ਮੁਸ਼ਕਲਾਂ ਨੇ, ਉਹ ਤੁਹਾਡੇ ਕੋਲ ਵੀ ਆਉਂਦੇ ਨੇ, ਤੁਸੀਂ ਆਗੂ ਇਸ ਇਲਾਕੇ ਦੇ, ਤਾਂ ਕੀ ਅਪੀਲ ਕੀ ਕਰਦੇ ਹੋ?
ਆਈ ਤੇ ਵੇਖੋ ਹੁਣ ਸਾਰੀ ਜਨਤਾ ਦੇ ਨਾਲ ਹੀ ਖੜੇ ਆ, ਇਹ ਤੇ ਹੈ ਨਹੀਂ ਵੀ ਨਹੀਂ ਖੜੇ ਆ।
ਸੋ ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਆ ਕਿ ਸਾਡੇ ਸੀਵਰੇਜ ਸਾਫ਼ ਹੋਣ, ਸੜਕਾਂ ਬਣ ਜਾਣ।